ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਦੋ ਵਹਿੜਾਂ ਵਿਖਾਉਣੀਆਂ ਤੁਹਾਨੂੰ ਤਾਜ਼ੀਆਂ ਸੂਈਆਂ ਸਵਾਈਆਂ, ਦੁੱਧ ਚੰਗੇ ਤੇ ਚੱਲ ਰਹੀਆਂ, ਮੁੱਲ ਜਾਇਜ਼ ਹੋਣਗੇ, ਤੁਸੀਂ ਸੋਣੀ ਲੈਣੇ ਆ। ਦੋ ਤਾਜ਼ੀ ਸੂਈਆਂ ਵਹਿੜਾਂ ਚੰਗੇ ਦੁੱਧ ਵਾਲੀਆਂ, ਜਮਾਂ ਜਾਇਜ਼ ਮੁੱਲ। ਇੱਕ ਪਰਲੇ ਪਾਸੇ ਬੱਝਾਂ ਵਰਗੀ ਵਹਿੜ ਖੜੀ ਆ, ਕ੍ਰੋਸ ਅੰਗ ਦੀ ਪਹਿਲਣ ਵੱਛੀ ਆ, ਚੰਗੇ ਦੁੱਧ ਵਾਲੀ ਵਹਿੜ ਆ ਤੇ ਫੰਡਰ ਮੱਝ ਨੂੰ ਵੀ ਮੁੱਲ ਘੱਟ ਆਉਣਾ, ਮਗਰ ਵੀ ਉਹਦੇ ਵੱਛੀ ਆ। ਦੁੱਧ ਵੀ 1.5 ਲੱਖ ਵਾਲੀ ਮੱਝ ਜਿੰਨਾ ਅੱਜ ਤਿਆਰ ਆ ਉਹਦੇ ਥੱਲੇ। ਬਾਕੀ ਤੋਰ ਤੋਰ ਤੁਹਾਨੂੰ ਕੱਲਾ ਕੱਲਾ ਨਗ ਵਿਖਾ ਦਿੰਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ
ਨਾਮ ਅਮਨਦੀਪ ਸਿੰਘ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਿਓ ਬਾਈ ਆਪਣੇ।
79861 0238।
ਇੱਕ ਵਾਰੀ ਫੇਰ ਦੱਸ ਦਿਓ।
79861 0238।
ਇੱਕ ਨੰਬਰ ਨੂੰ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਬਾਈ?
ਇਹਨੂੰ ਬਾਈ 25 ਦਿਨ ਹੋ ਗਏ ਹੁਣ, ਮਹੀਨੇ ਤੋਂ ਅੰਦਰ ਅੰਦਰ ਆ।
ਮਹੀਨੇ ਤੋਂ ਅੰਦਰ ਆ।
ਮਹੀਨੇ ਤੋਂ ਅੰਦਰ ਆ ਜੀ ਇਹ।
ਦੁੱਧ ਜਿਹੜਾ ਚੋ ਲੈਣਾ ਕਿੰਨਾ?
16 ਕਿਲੋ ਆ, 15 ਕਿਲੋ ਆਪਾਂ ਜੋਖ ਕੇ ਦੇ ਦਿਆਂਗੇ, ਗਰੰਟੀ ਵਾਲਾ।
ਗਾਰੰਟੀ ਵਾਲਾ। ਦੋ ਟਾਈਮ ਚੋਲੇ ਭਾਵੇਂ ਕੋਈ,
ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਠੰਡੀ ਸੀਲ ਬਹੁਤ ਆ ਬਾਈ, ਜਿੱਥੇ ਖੜੀ ਇੰਚੀ ਪੈਰ ਗਾਂਹ ਪਛਾਣੀ ਨੇ ਕਰਨਾ।
ਕਿੰਨੇ ਦੀ ਜਾਇਜ਼ ਆ ਮੁੱਲ?
ਮੁੱਲ ਤੇ ਇਹਦਾ ਬਾਈ 42,000 ਕਰਦਾ, 40 ਦੀ ਦੇ ਦਿਆਂਗੇ।
ਕੱਢੀਏ ਬਾਹਰ ਨੂੰ। ਦੋਸਤੋ, 16 ਕਿਲੋ ਦੁੱਧ ਆ ਬਾਈ ਕਹਿੰਦਾ ਜਿਹੜਾ ਚੋ ਲੈਣਾ, 15 ਕਿਲੋ ਦੀ ਗਾਰੰਟੀ ਹੋਊ ਬਾਈ ਕਹਿੰਦਾ। ਚਲੋ ਮੈਂ ਵੀ ਗਾਰੰਟੀ ਦੇ ਦੇਣਾ, ਦੁੱਧ ਇੰਨਾ ਹੋਊਗਾ ਨੈਟ ਤਿਆਰ, ਜਿਹਦੇ ਪਸੰਦ ਆਊ ਬਾਈ ਦੇ ਘਰ ਦੀ ਗਾਰੰਟੀ ਆ। ਜੇ ਕੋਈ ਕਵੇ ਅਗਲਾ ਆਪਦੇ ਘਰੇ ਜਾ ਕੇ ਦਾਣਾ ਨਾ ਪਾਵੇ ਤੇ ਅਗਲਾ ਕਵੇ ਬਾਈ ਇਹਦੇ ਥੱਲੇ ਤਾਂ ਦੁੱਧ ਹੀ 14 ਕਿਲੋ ਆ ਜਾਂ 13 ਕਿਲੋ ਆ, ਅਗਲੇ ਦੇ ਘਰ ਦੀ ਕੋਈ ਗਾਰੰਟੀ ਨਹੀਂ। ਬਾਈ ਦੇ ਘਰੇ 16 ਕਿਲੋ ਤਿਆਰ ਆ, 15 ਕਿਲੋ ਮੰਨ ਕੇ ਆ ਜਿਓ, ਨਿਕਲੂਗਾ 16। ਇਹਦੀ ਤੁਹਾਨੂੰ ਮੈਂ ਸਲਾਹ ਦਿੰਨਾ, ਦੁੱਧ ਜਿੰਨਾ ਦੱਸਿਆ ਨੈਟ ਤਿਆਰ ਹੋਊਗਾ, ਕਿਉਂਕਿ ਕੋਈ ਬੰਦਾ ਹੁੰਦਾ ਸੱਚ ਵਾਲਾ, ਕੋਈ ਹੁੰਦਾ ਝੂਠ ਵਾਲਾ। ਕਿਸੇ ਦੀ ਆਪਾਂ ਜ਼ਿੰਮੇਵਾਰੀ ਲੈ ਸਕਦੇ ਆ, ਕਿਸੇ ਦੀ ਨਹੀਂ ਲੈ ਸਕਦੇ, ਪਰ ਇਹਦੀ ਜ਼ਿੰਮੇਵਾਰੀ ਮੈਂ ਲੈਣਾ। ਦੁੱਧ 16 ਕਿਲੋ ਨੈਟ ਤਿਆਰ ਹੈ ਕੰਡੇ ਵਾਲਾ, 15 ਮੰਨ ਕੇ ਆ ਜਿਓ, ਕੰਡਾ ਲਿਆਇਓ ਆਪਦਾ, ਬਾਲਟੀ ਲਿਆਇਓ, ਕੰਡੇ ਤੇ ਦੋ ਟਾਈਮ ਜੋਖ ਲਓ ਭਾਵੇਂ ਚਾਰ ਟਾਈਮ ਜੋਖ ਲਓ। ਆਧੀ ਚੁਆਈ ਵਾਲੇ ਥਾਣਾ, 25 ਦਿਨਾਂ ਦੀ ਸੂਈ ਆ, ਮਹੀਨਾ ਮੰਨ ਲਓ। ਬੱਚਾ ਇਹਦਾ ਵੱਛਾ ਆ ਖੜਾ, ਇੰਨੇ ਕੁ ਚਿਰ ਦਾ ਬੱਚਾ ਹੋਣਾ, ਬੱਚਾ ਵੱਛਾ। 16 ਕਿਲੋ ਨੈਟ ਕੰਡੇ ਵਾਲਾ ਦੁੱਧ ਤਿਆਰ ਹੈ, 15 ਮੰਨ ਕੇ ਕੋਈ ਸੌਦਾ ਕਰ ਲੇ। 42,000 ਮੁੱਲ ਹੈ, 40,000 ਦੀ ਦੇ ਦੇਣੀ ਹੈ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਵਹਿੜ ਲੈਣੀ ਆ ਜਾਂ ਡੈਰੀ ਦੁੱਧ ਪਾਉਣ ਨੂੰ ਵਹਿੜ ਲੈਣੀ ਆ, ਜਮਾਂ ਜਾਇਜ਼ ਮੁੱਲ ਹੈ 40,000, ਵਿੱਚੋਂ ਛੋੜ ਛੱਪਾ ਮਾਣ ਤਾਣ ਬਾਈ ਕਰ ਦੂ। 16 ਕਿਲੋ ਕੰਡੇ ਦੇ ਦੋ ਟਾਈਮ ਜੋਖ ਲਓ ਭਾਵੇਂ ਚਾਰ ਟਾਈਮ ਜੋਖ ਲਓ, ਗੱਲਾਂ ਵਾਲਾ ਦੁੱਧ ਨਹੀਂ ਹੋਊਗਾ, ਜੋਖਣ ਵਾਲਾ ਹੋਊਗਾ। ਜੋਖ ਕੇ ਦੋ ਟਾਈਮ ਚਾਰ ਟਾਈਮ ਭਾਵੇਂ ਅਗਲਾ ਲੈ ਜੇ। ਦੋ ਨੰਬਰ ਆਪਣੇ।
ਦੋ ਨੰਬਰ ਬਾਈ ਜੀ, ਇਹਨੂੰ ਹੋ ਗਏ ਹੋਣੇ 10 ਤੋਂ 12 ਦਿਨ ਸੂਈ ਨੂੰ।
ਇਹਦੇ ਥੱਲੇ ਦੁੱਧ ਜਿਹੜਾ ਚੋ ਲੈਣਾ ਕਿੰਨਾ, ਉਹਦੇ ਵਾਂਗੂ ਜੋਖ ਲੈਣਾ।
ਜੋਖ ਲੈਣਾ ਤੂੰ ਤੇਰਾ ਹੀ ਮਨ ਹੋ ਸਕਦਾ, ਬੱਚੇ ਨੂੰ ਛੱਡ ਕੇ ਹੀ 14 ਕਿਲੋ ਦਾ ਮੇਰੇ ਹਿਸਾਬ ਨਾਲ ਚੋਨੇ ਅਸੀਂ।
ਠੀਕ ਹੈ, ਕਿਲੋ ਘੱਟ ਹੀ ਮੰਨ ਗਏ।
ਹਾਂ, ਅੰਦਾਜ਼ਾ ਸਾਨੂੰ। ਹਾਂ,
ਕਿੰਨਾ ਕੁ ਪਿਆ ਜੂ?
ਦੁੱਧ ਬਈ ਇਹ ਹੁਣ ਮੰਨ ਲਾ ਵੀ ਜਦੋਂ ਇਹਨੂੰ ਲੇਟੀ ਪੈਣ ਲੱਗ ਗਈ, ਆਵੇ ਕਾਣੇ ਦਾ ਵੈੜ ਦਾ ਚੱਲਿਆ ਵਿਆ, ਮੈਲਾ ਸਿੱਟਣ ਲੱਗ ਗਈ, ਫੁੱਲ ਹੀ ਮੈਲਾ ਸਿੱਟਦੀ ਆ।
ਮੈਲਾ ਸਿੱਟਣ ਲੱਗ ਗਈ।
ਦੁੱਧ ਇਹਨੂੰ 18 ਤੋਂ 20, 17 ਤੋਂ 20 ਕਿਲੋ ਨੂੰ ਕੋਈ ਬਾਹਲਾ ਨਹੀਂਗਾ।
ਅੱਜ 13 ਕੰਡੇ ਤੇ ਜੋਖ ਲਿਆ ਅਗਲਾ।
ਜੋਖ ਕੇ ਬਈ ਕੰਡੇ ਤੇ ਚੜ੍ਹਦੀ ਆ।
ਜਾਇਜ਼ ਜਿਹਾ ਮੁੱਲ ਆਪਣੇ।
ਮੁੱਲ ਤਾਂ ਇਹਦਾ 50,000 ਕਰਦੇ ਬਾਈ,
ਮਾਨ ਤਾਨ ਕਿੰਨਾ ਕਰੇਗਾ?
47 ਦੀ ਦੇ ਦਿਆਂਗੇ।
47 ਦੀ।
ਹਾਂ ਬਾਈ।
ਕੱਢ ਬਾਹਰ ਨੂੰ। ਦੋਸਤੋ, ਇਹਦੀ ਵੀ ਜ਼ਿੰਮੇਵਾਰੀ ਹੈ। ਦੁੱਧ 14 ਕਿਲੋ ਹੈ, 13 ਮੰਨ ਕੇ ਆਵੇ ਕੋਈ ਅੱਜ।
ਇਹ ਨਾ ਬਾਈ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਪਾਈ ਸੀ ਹਨਾ, ਤੇ ਉਦੋਂ ਔਲ ਕਰਦੀ ਥੋੜੀ ਜੀ, ਆਪਾਂ ਦੱਸਤਾ ਸੀਗਾ, ਤੇ ਹੁਣ ਕੋਈ ਵਾਸਤਾ ਹੀ ਨਹੀਂ ਇਹਨੂੰ।
ਠੀਕ ਹੈ, ਹਾਂ ਠੀਕ ਹੈ।
ਹਾਂ,
ਦੋਸਤੋ, ਪਿਛਲੀ ਵੀਡੀਓ 'ਚ ਇਹ ਵਹਿੜ ਵਿਖਾਈ ਸੀ, ਉਦੋਂ ਬਾਈ ਨੇ ਕਿਹਾ ਸੀਗਾ ਕਿ ਬਾਈ ਕਹਿੰਦਾ ਇੱਕ ਅੱਧੇ ਦਿਨ 'ਚ ਟੈਕ ਜੂਗੀ, ਪਹਿਲਣ ਵੱਛੀ ਆ, ਥੋੜੀ ਜੀ ਔਲ ਕਰਦੀ ਆ, ਮੂਹਰੇ ਖੜਨਾ ਪੈਂਦਾ, ਫੇਰ ਲੱਤ ਵੀ ਨਹੀਂ ਚੱਕਦੀ। ਹੁਣ ਬਾਈ ਕਹਿੰਦਾ ਟੈਗੀ ਆ, ਭਾਵੇਂ ਬੰਦਾ ਚੋਲੇ ਆ ਕੇ ਬੁੜੀ ਚੋਲੇ, ਪੂਰੀ ਵੱਡੀ ਵਹਿੜ ਮੱਝਾਂ ਵਰਗੀ ਤੇ ਫੁੱਲ ਹੀ ਜਾਨ ਆ। 14 ਕਿਲੋ ਆ, 13 ਕਿਲੋ ਦੋ ਟਾਈਮ ਜੋਖਲੇ ਕੰਡੇ ਤੇ, ਤਿੰਨ ਟਾਈਮ ਜੋਖਲੇ, ਨੈਟ ਤਿਆਰ ਹੋਊਗਾ। ਐ ਨਹੀਂ ਹੋਊਗਾ 14 ਕਿਹਾ ਤੇ ਨਿਕਲੂਗਾ 10 ਜਾਂ 12। 14 ਕਿਹਾ 13 ਮੰਨ ਕੇ ਆ ਜੇ, 14 ਹੀ ਨਿਕਲੂਗਾ। ਮਗਰ ਇਹਦੇ ਵੱਛੀ ਆ, ਪੂਰੀ ਵੱਡੀ ਵਹਿੜ ਆ, ਬਲ ਜਗ੍ਹਾ ਹਨੇਰਾ ਪੈਂਦਾ। ਹਾਂ ਦੋਸਤੋ, ਆਹ ਸਕਰੀਨ ਤੇ ਤੁਸੀਂ ਵੇਖ ਹੀ ਰਹੇ ਆ, ਪਹਿਲਣ ਵੱਛੀ, ਨਵਾਂ ਹਾਣ, ਮੱਝਾਂ ਵਰਗੀ ਵਹਿੜ ਆ। ਦੋ ਟਾਈਮ ਦੁੱਧ ਜੋਖਲੇ ਕੰਡੇ ਤੇ, ਭਾਵੇਂ ਕੋਈ ਤਿੰਨ ਟਾਈਮ ਜੋਖਲੇ। 17 ਪਿਆ ਜੇ ਬਾਈ ਕਹਿੰਦਾ, 18 ਪਿਆ ਜੇ, 20 ਪਿਆ ਜੇ, ਇੱਥੇ ਦੁੱਧ ਪਿਆ ਜੂ। ਮੁੱਲ ਇਹਦਾ 50,000 ਹੈ, 40 ਤੇ 7 47,000 ਦੀ ਦੇ ਦੇਣੀ ਆ। ਇੱਕ ਪਾਸੇ ਅਗਲਾ ਮੱਝ ਖੜਾ ਲੇ, ਇੱਕ ਪਾਸੇ ਵਹਿੜ ਖੜਾ ਲੇ।
ਮੂੰਹ ਚਾਰ ਦੰਦ ਆ ਬਾਈ।
ਮੂੰਹੋਂ ਚਾਰ ਦੰਦ ਦਾ, ਮੱਝ ਵਰਗਾ ਦੁੱਧ ਆਊ। ਆ ਬੱਚੇ ਦੋਵੇਂ ਇੱਕੋ ਜਿਹੇ, ਇੱਕ ਬੱਚਾ ਆਹ ਵੱਛੀ ਆ, ਪਰਲਾ ਬੱਚਾ ਆਹ ਵੱਛੀ ਆ ਇਹਦੀ। ਨੈਟ 13 ਕਿਲੋ ਦੁੱਧ ਕੰਡੇ ਦੇ ਜੋਖਲੇ, 14 ਨਿਕਲੂਗਾ, 47,000 ਦੀ ਦੇ ਦੇਣੀ, ਜਮਾਂ ਜਾਇਜ਼ ਮੁੱਲ। ਪਹਿਲਣ ਵੱਛੀ ਆ, ਘੋੜੀ ਵਰਗੀ, ਪੂਰੀ ਵੱਡੀ ਫੁੱਲ ਜਾਨ ਵਾਲੀ, ਮਗਰ ਵੀ ਆਪਦੀ ਮਾਂ ਵਰਗੀ ਵੱਛੀ ਆ। ਚੰਗੀ ਸੇਵਾ ਸੰਭਾਲ ਗੌਰ ਹੋ ਜਾਂਦੀ, ਆਉਂਦੇ ਸਮੇਂ ਸਵੇਰ ਨੂੰ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ। ਮੂੰਹ ਤੋਂ ਚਾਰ ਦੰਦ ਹੈ, ਸੀਲ ਫੁੱਲ ਹੈ। ਦੋ ਟਾਈਮ ਚੋਵੇ ਅਗਲਾ ਕੰਡੇ ਤੇ, ਤਿੰਨ ਟਾਈਮ ਚੋਵੇ। ਇੱਕ ਨੰਬਰ ਥੱਲੇ 16, 15 ਮੰਨ ਕੇ ਆ ਜਾਓ, 16 ਹੀ ਨਿਕਲੂਗਾ। ਦੋ ਨੰਬਰ ਥੱਲੇ 14, 13 ਮੰਨ ਕੇ ਆ ਜਾਓ, 14 ਹੀ ਨਿਕਲੂਗਾ। ਤਾਜੀ ਸੂਈ ਆ, 17 ਤੋਂ 20 ਕਿਲੋ ਦੇ ਵਿੱਚ ਵਿੱਚ ਦੁੱਧ ਪਿਆ ਜੀ। ਦੋ ਨੰਬਰ, ਫੋਨ ਨੰਬਰ ਸਕਰੀਨ ਤੇ ਆ, ਦੁੱਧ ਦੀ ਗਾਰੰਟੀ ਆ ਬਾਈ ਕਹਿੰਦਾ, ਨੈਟ ਤਿਆਰ ਹੋਊ। ਫੋਨ ਨੰਬਰ ਸਕਰੀਨ ਤੇ ਆ, ਜਾਇਜ਼ ਜੇ ਮੁੱਲ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।